ਹੈਲੋ ਜੀ।
ਮੈਨੂੰ ਕਿਹਾ?
ਹਾਂਜੀ, ਤੁਹਾਨੂੰ ਕਿਹਾ।
ਹਾਂਜੀ।
ਕਿਵੇਂ ਹੋ ਜੀ?
ਠੀਕ ਹੈ ਜੀ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਬੋਲੋ।
ਮੈਂ ਨਾ ਤੁਹਾਨੂੰ ਜੀ ਬਹੁਤ ਪਿਆਰ ਕਰਦਾ।
ਮੈਂ ਨਾ ਇੱਥੇ ਪੜ੍ਹਨ ਆਉਣੀ ਆ, ਨਾ ਕਿ ਆਸ਼ਕੀਆਂ ਕਰਨ ਆਉਣੀ ਆ। ਆ ਪਿਆਰ ਪੂਰ ਦੇ ਚੱਕਰਾਂ 'ਚੋਂ ਨਾ ਮੈਂ ਬਹੁਤ ਦੂਰ ਆ।
ਸੋਚ ਲਓ ਜੀ ਫਿਰ ਵੀ ਇੱਕ ਵਾਰ, ਸੱਚੀ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ। ਤੁਸੀਂ ਰੋਜ਼ ਇੱਥੋਂ ਦੀ ਲੰਘਦੇ ਹੋ, ਮੈਂ ਤੁਹਾਨੂੰ ਰੋਜ਼ ਦੇਖਦਾ।
ਪਤਾ ਨਹੀਂ ਮੈਨੂੰ ਇਹੋ ਜਿਹੇ ਮੁੰਡੇ ਕਿੰਨੇ ਕੁ ਟੱਕਰਦੇ ਨੇ ਜਿਹੜੇ ਰੋਜ਼ ਰਾਹਾਂ 'ਚ ਖੜਦੇ ਨੇ। ਜੇ ਮੈਂ ਐਂ ਦੇਖਣ ਲੱਗੀ ਫਿਰ ਤਾਂ ਹੋ ਗਈਆਂ ਪੜ੍ਹਾਈਆਂ। ਨਾਲੇ ਮੇਰਾ ਭਰਾ ਦਾ ਸੁਭਾਅ ਪਤਾ ਤੈਨੂੰ ਕਿੰਨਾ ਭੈੜਾ ਉਹ? ਲੱਗਦਾ ਤੂੰ ਮੇਰੇ ਭਰਾ ਨੂੰ ਜਾਣਦਾ ਨਹੀਂ ਹੈਗਾ।
ਉਹ ਕੋਈ ਨਾ ਜੀ, ਬਾਅਦ ਦੀ ਬਾਅਦ 'ਚ ਦੇਖੀ ਜਾਊਗੀ, ਤੁਸੀਂ ਇੱਕ ਵਾਰ ਹਾਂ ਤਾਂ ਕਰੋ।
ਤੈਨੂੰ ਸਮਝ ਨਹੀਂ ਆਉਂਦੀ ਇੱਕ ਵਾਰ ਕਿਹਾ, ਜਦ ਮੈਂ ਤੈਨੂੰ ਕਹਿ ਹੀ ਦਿੱਤਾ ਵੀ ਮੈਂ ਪਿਆਰ ਨਹੀਂ ਕਰਦੀ।
ਚੱਲ ਫਿਰ ਵੀ ਆਹ ਨੰਬਰ ਆ ਮੇਰਾ, ਜੇ ਤੁਹਾਡਾ ਦਿਲ ਕਰਿਆ ਗੱਲ ਕਰਨ ਨੂੰ ਤਾਂ ਕਰ ਲਿਓ।
ਕਿੰਨਾ ਬਦਤਮੀਜ਼ ਹੈ ਤੂੰ, ਦਫਾ ਹੋ।
ਉਹ ਸਾਲਾ ਉਹ ਕੁੱਟ ਗਿਆ ਮੈਨੂੰ ਲੱਗਦਾ। ਓਏ, ਕੀ ਬਣਿਆ ਓਏ? ਕੀ ਕਹਿੰਦੀ ਭਰਜਾਈ?
ਹੁਣੇ ਕੀ ਕਹਿਣਾ, ਥੱਪੜ ਮਾਰ ਕੇ ਕਹਿੰਦੀ ਦਫਾ ਹੋ।
ਸਾਲਿਆ ਕੁੱਟ ਖਾ ਲਈ ਓਏ।
ਓਏ, ਕੁੜੀ ਨੂੰ ਥੱਪੜ ਮਾਰਿਆ, ਇਹ ਤਾਂ ਕੋਈ ਨਹੀਂ, ਪਿਆਰ ਥੱਪੜ ਵੀ ਹੋ ਸਕਦਾ।
ਕੀ ਕਹਿ ਗਈ ਅਗਲੀ? ਦਫਾ ਹੋ। ਆ ਜਾ, ਦਫਾ ਹੋਈਏ ਫਿਰ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਵੱਡਾ ਆਸ਼ਕ ਥੱਪੜੇ ਖਾ ਕੇ ਘਰੇ ਵੜ ਗਿਆ।
ਕੋਈ ਨਾ, ਗੱਲ ਤਾਂ ਇਹਨਾਂ ਨੂੰ ਕਰਕੇ ਹਟੂੰ, ਕੁਛ ਮਰਜ਼ੀ ਹੋ ਜੇ।
ਉਹਦੀ ਸਹੇਲੀ ਨਾਲ ਮੇਰੀ ਗੱਲ ਕਰਾ ਦੀ ਪੱਕਾ। ਹਾਂ।
ਤਪਾ ਰੱਖਿਆ ਮੁੰਡਿਆਂ ਜਿਹਾਂ ਨੇ ਵੀ, ਐਂ ਥੋੜੀ ਵੀ ਕੱਲੀ ਕੁੜੀ ਲੰਘ ਜੂਗੀ। ਹਾਏ ਹਾਏ। ਡੈਡੀ, ਡੈਡੀ।
ਹਾਂ ਪੁੱਤ, ਆ ਗਿਆ ਤੂੰ?
ਮੈਂ ਤਾਂ ਆ ਗਈ, ਕਿੱਧਰ ਫਿਰਤੀ ਲਾ ਰੱਖੀ ਆ?
ਉਹ ਬਸ ਪੁੱਤ, ਬਿਰਤੀ ਤਾਂ ਲੱਗੇ ਜਾਂਦੀ ਹੈ, ਤੈਨੂੰ ਪਤਾ ਹੀ ਹੈ।
ਕੀ ਹੋ ਗਿਆ, ਕੋਈ ਟੈਨਸ਼ਨ ਆ?
ਲੈ ਪੁੱਤ, ਟੈਨਸ਼ਨ ਕਿਹਨੂੰ ਨਹੀਂ ਅੱਜ ਕੱਲ੍ਹ, ਮੈਨੂੰ ਐਂ ਦੱਸ। ਨਾਲ ਤੂੰ ਐਂ ਦੱਸ, ਆ ਗਈ? ਚਾਹ ਪਾਣੀ ਪੀ ਲੈ, ਗਰਮੀ ਬਹੁਤ ਹੈ।
ਚਾਹ ਪਾਣੀ ਤਾਂ ਮੈਂ ਪੀ ਲੈਣੀ ਆ, ਪਹਿਲਾਂ ਮੈਨੂੰ ਗੱਲ ਦੱਸੋ ਕੀ ਹੋਇਆ, ਤੁਸੀਂ ਟੈਨਸ਼ਨ ਜਿਹੇ 'ਚ ਲੱਗੀ ਜਾਂਦੇ ਹੋ।
ਉਹ ਪੁੱਤ, ਚੱਲ ਤੇਰੀ ਮਾਂ ਹੁੰਦੀ ਤਾਂ ਗੱਲ ਹੋਰ ਤੀ, ਹੁਣ ਤਾਂ ਸਾਰਾ ਕੁਝ ਮੇਰੇ ਤੇ ਹੀ ਆ ਗਿਆ। ਤੂੰ ਮਟਿਆਰ ਹੋ ਗਈ, ਹੁਣ ਤੇਰੇ ਵਿਆਹ ਦੀ ਸੋਚ ਹੈ, ਤੈਨੂੰ ਵੀ ਵਿਆਹੁਣਾ ਹੈਗਾ।
ਡੈਡੀ, ਮੈਂ ਨਹੀਂ ਵਿਆਹ ਕਰਾਉਣਾ ਹੈਗਾ, ਹੋਰ ਹੀ ਗੱਲਾਂ ਕਰਨ ਲੱਗ ਜਾਂਦੇ ਹੋ। ਵਿਆਹ ਦੀ ਟੈਨਸ਼ਨ ਲੈ ਰੱਖੀ ਹੈ ਤੁਸੀਂ ਮੇਰੇ ਦੀ।
ਉਹ ਪੁੱਤ, ਮੈਨੂੰ ਐਂ ਦੱਸ, ਅੱਜ ਕੱਲ੍ਹ ਧੀਆਂ ਰਾਣੀਆਂ ਕਿਹਨੇ ਰੱਖੀਆਂ ਨੇ? ਇਹ ਤਾਂ ਸਾਰਿਆਂ ਨੂੰ ਜਾਣਾ ਪੈਂਦਾ ਆਪਦੇ ਘਰੇ। ਟਾਈਮ ਨਾਲ ਵਗ ਜਾਏਂਗੀ ਵਧੀਆ, ਨਹੀਂ ਲੋਕ ਸੌ ਸੌ ਗੱਲਾਂ ਕਰਦੇ ਨੇ ਵੀ ਕੁੜੀ ਮਟਿਆਰ ਹੋ ਰਹੀ ਹੈ, ਵੀ ਇਹਦਾ ਵਿਆਹ ਕਾਹਤੋਂ ਨਹੀਂ ਕਰਦਾ।
ਲੈ, ਕਿਉਂ ਮੁਟਿਆਰ ਨੂੰ ਦੱਸ ਡੈਡੀ, ਮੈਂ ਕੀ ਬੁੜੀ ਹੋ ਰਹੀ ਹੈਗੀ?
ਉਹ ਬੁੜੀ ਦੀ ਗੱਲ
ਮੈਂ ਨਹੀਂ ਕਰਾਂਦੀ 25 ਸਾਲ।
ਓਹੋ, ਇੱਕ ਉਹ ਆ ਮੇਰੇ ਸਾਲ ਦਾ ਨਿਕੰਮਾ, ਪਤਾ ਨਹੀਂ ਕੀਤੇ ਗਿਆ ਕੀਤੇ ਨਾ, ਸਾਰਾ ਦਿਨ ਉਹਦੀ ਚਿੰਤਾ ਲੱਗੀ ਰਹਿੰਦੀ ਹੈ। ਉਹ ਨਹੀਂ ਕਿਸੇ ਕੰਮ ਨੂੰ ਹੱਥ ਪਾਉਂਦਾ, ਤੜਕੀ ਨਿਕਲ ਜਾਂਦਾ, ਹੱਥ ਨੇ ਘਰੇ ਆ ਵੜਦਾ ਗਾ। ਮੈਂ ਦੱਸ ਕੀ ਕਰਾਂ?
ਡੈਡੀ, ਤੁਸੀਂ ਤਾਂ ਵੀਰੇ ਮਗਰ ਪੈ ਜਾਂਦੇ ਹੋਗੇ। ਕੋਈ ਨਹੀਂ, ਆਪੇ ਸੁਧਰ ਜੂਗਾ ਉਹ। ਨਾਲੇ ਮੈਂ ਜਦੋਂ 25 ਸਾਲ ਦੀ ਹੋ ਗਈ ਨਾ, ਮੈਂ ਉਦੋਂ ਵਿਆਹ ਕਰਾਉਣਾ ਹੈ।
ਕਦੋਂ ਸੁਧਰ ਜੂਗਾ?
ਹਲੇ ਨਾ ਮੇਰੇ ਵਿਆਹ ਦਾ ਸੋਚੋ ਤੁਸੀਂ।
ਉਹ ਸੁਧਰੂ ਕਦੋਂ, ਮੈਨੂੰ ਐਂ ਤਾਂ ਦੱਸ ਦੇ। ਵਿਆਹੁਣ ਵਾਲੀ ਉਮਰ ਹੋ ਰਹੀ ਐ, ਐਂ ਤਾਂ ਉਹਨੂੰ ਕੁੜੀ ਵੀ ਨਹੀਂ ਦੇਣੀ ਕਿਸੇ ਨੇ।
ਕਿਉਂ, ਮੇਰੇ ਭਰਾ ਨੂੰ ਕੁੜੀਆਂ ਦਾ ਘਾਟਾ? ਵਾਧੂ ਕੁੜੀਆਂ ਨੇ ਮੇਰੇ ਭਰਾ ਦੇ ਮਗਰ।
ਤੈਂ ਮਸਤਾ ਰੱਖਿਆ ਅੱਧਾ ਤਾਂ ਉਹਨੂੰ ਕਹਿ ਵੀ, ਐਂ ਵੀ ਕਹਿ ਦਿਆ ਕਰ ਵੀ ਕੋਈ ਕੰਮ ਤੇ ਹੱਥ ਲਾ ਲੈ।
ਉਹ ਕੋਈ ਨਹੀਂ ਡੈਡੀ, ਹਲੇ ਤੁਸੀਂ ਹੈਗੇ ਹੋ ਨਾ, ਆਪੇ ਘਰ ਦਾ ਸਾਂਭੀ ਜਾਂਦੇ ਹੋ, ਕੁਛ ਨਹੀਂ ਹੁੰਦਾ।
ਮੇਰੇ ਹੱਡ ਖਾ ਲੋ।
ਡੈਡੀ, ਆਹੀ ਗੱਲਾਂ ਬੁਰੀਆਂ ਲੱਗਦੀਆਂ ਨੇਗੀਆਂ। ਚੰਗਾ, ਮੈਂ ਤਾਂ ਚਾਹ ਬਣਾਉਣੀ ਹੈਗੀ।
ਚਾਹ ਬਣਾਉਣੀ ਆ। ਇਹਨੂੰ ਕਹਦੇ, ਇਹ ਨਹੀਂ ਕੁਛ ਸੋਚਦੀ, ਉਹਨੂੰ ਕਹਿਣਾ ਮੇਰੇ ਸਾਲ ਤਾਂ ਉਹ ਨਹੀਂ ਸੁਧਰਦਾ। ਮੈਂ ਦੱਸ ਕੀ ਕਰਾਂ? ਦੋਹੇ ਇੱਕੋ ਜਿਹੇ ਹੋ ਗਏ ਤਾਂ ਇਹ ਉਹਦੀ ਸਾਈਡ ਲਈ ਜਾਊਗੀ ਸਾਰਾ ਦਿਨ। ਉਹਨੂੰ ਕਹਿ ਦੇ ਡੱਕਾ ਤੋੜ ਲੂ ਕੰਮ ਦਾ। ਚੱਲ ਆਪਾਂ ਨੇ ਕੀ ਲੈਣਾ, ਉਹਦਾ ਕਹਿਣਾ ਜਿਹਦੀ ਅੱਖਾਂ ਦੁਖਣਗੀਆਂ ਆਪੇ ਪੱਟੀ ਬੰਨੂਗਾ। ਆਪਾਂ ਨੂੰ ਕੀ ਸੋਚ ਆ ਗਈ, ਆਪੇ ਕਰ ਲੂਗਾ। ਆਏ ਹਾਏ। ਓ ਲਿਆ ਦੇ ਪੁੱਤ ਰੋਟੀ।
ਆ ਲਓ ਡੈਡੀ।
ਆਏ ਹਾਏ, ਲਿਆ ਪੁੱਤ ਓਏ।
ਰੋਟੀ ਲਿਆਦਾ ਵੀਰੇ?
ਉਹ ਮੈਂ ਜਾਣਾ, ਰੋਟੀ ਮੈਂ ਖਾਣਾ ਯਾਰ ਪਹਿਲਾਂ।
ਮੈਂ ਤੁਹਾਨੂੰ
ਇਹਨੂੰ ਰੋਟੀ ਨੂੰ ਕੋਈ ਆਇਆ, ਸਵੇਰੇ ਤਾਂ ਪੰਜੀਰੀ ਖਾ ਕੇ ਹਟਿਆਗਾ, ਨਾ ਲੱਗੇ ਨਾ ਵਾਸਤਾ ਇਹਨੂੰ।
ਮੈਂ ਰੋਟੀ ਤੁਹਾਨੂੰ ਅੱਡ ਲਿਆ
ਉੱਧਰ ਮਾਰ ਸਾਈਡ ਭਰਾ ਮਰ ਲਾ, ਉੱਧਰ ਹੋ ਜਾ ਬਾਪੂ।
ਕੋਈ ਨਾ ਪੁੱਤ।
ਸਾਰਾ ਮੰਜਾ ਰੋਕ ਕੇ ਬਹਿ ਜਾਣਾ।
ਮੈਂ ਤਾਂ ਬਾਅਦ ਚ ਖਾ ਲੂੰਗਾ, ਇਹਨੂੰ ਖਾ ਲੈਣ ਦੇ।
ਕੋਈ ਆਪਣੀ ਬੁੜੀ ਵਾਲਾ ਹੀਲਾ ਦੇਣਾ ਵੀ।
ਇਹਨੇ ਫਿਰ ਡਿਊਟੀ ਤੇ ਜਾਣਾ ਨਾ ਪੁੱਤ, ਲੇਟ ਹੋ ਰਿਹਾਗਾ।
ਡਿਊਟੀ ਨਾਲੋਂ ਘੱਟ ਨਹੀਂ ਗਿਆ, ਮੇਰਾ ਨਾ ਮਰਿਆ ਕਰ, ਮੈਂ ਪਾਣੀ ਜਿਹਾ ਸਾਰਾ ਡੋਲ ਦੂੰਗਾ।
ਵੀਰੇ, ਐਂ ਕਾਹਤੋਂ ਕਰਦਾ ਹੁੰਨਾ?
ਸਵੇਰੇ ਸਵੇਰੇ ਮੂਡ ਖਰਾਬ ਕਰ ਦੇਣਾ ਬਾਪੂ ਤੂੰ।
ਮੈਂ ਰੋਟੀ ਤੁਹਾਨੂੰ ਲਿਆ ਦਿੰਨੀ ਆ ਹੋਰ ਪਲੇਟ 'ਚ, ਡੈਡੀ ਵਾਸਤੇ ਲੈ ਕੇ ਆਈ ਸੀ।
ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ।
ਨਹੀਂ ਹਾਂ, ਭਿੰਡੀ ਸਬਜ਼ੀ ਤਾਂ ਬੜੀ ਸਵਾਦ ਬਣ ਲੱਗਦੀ ਹੈ ਨਾ।
ਹੋਰ।
ਮੈਂ ਤੈਨੂੰ ਕਹਿਣਾ ਹੈ ਨਾ ਵੀ ਆਹ ਬਣਾਇਆ ਕਰ।
ਕਿਹੜਾ ਖੇਤ ਜਾ ਕੇ ਕੁਝ ਕਰਨਾਗਾ? ਤੇਰਾ ਤਾਂ ਸਾਰਾ ਕੁਛ ਹੀ ਸਵਾਦ ਲੱਗੂ ਵਿਹਲੇ ਨੂੰ, ਕਿਹੜਾ ਕੁਛ ਕਰਨਾ ਖੇਤ।
ਤੇ ਸੱਚ ਮੈਂ ਕਹਿ ਤੈਨੂੰ।
ਹਾਂ ਵੀਰੇ।
ਸਿੱਧੀ ਜਾਇਆ ਕਰ ਸਕੂਲ, ਸਿੱਧੀ ਆਇਆ ਕਰ ਘਰੇ, ਇੱਥੇ ਖੜਿਆ ਨਾ ਕਰ, ਠੀਕ ਆ?
ਮੈਂ ਵੀਰੇ ਕਿੱਥੇ ਖੜਦੀ ਆਂਗੀ?
ਤੂੰ ਐਂ ਕਰ, ਨਾਲੇ ਵਗ ਜਾ ਕਰ, ਉੱਥੇ ਗੇਟ 'ਚ ਬਹਿ ਜਾ ਕਰ।
ਤੂੰ ਵਗ ਜਾ ਕਰ।
ਜਦੋਂ ਛੁੱਟੀ ਕਿਉਂ, ਮੈਂ ਖੇਤ ਨਹੀਂ ਜਾਣਾ?
ਕੀ ਮੱਕੀ ਕੁੱਟਦਾ ਘਰੇ? ਖੇਤ ਨਹੀਂ ਜਾਣਾ, ਖੇਤ ਦਾ ਕੀ ਆ ਉੱਥੇ?
ਖੇਤ ਕੀ ਉਹ ਵੀ ਵੇਚੇਗਾ ਪੁੱਤ, ਜਿਹੜੇ ਜੇ ਤੇਰੇ ਲੱਛਣ ਨੇ ਉਹ ਵੀ ਵੇਚੇਗਾ।
2 ਵਿੱਘੇ ਤਾਂ ਜ਼ਮੀਨ ਦੇ ਨੇ। ਠੇਕੇ ਤੇ ਲੈ ਲਾ।
ਠੀਕ ਹੈ, ਉਹ ਵੀ ਵੇਚੇਗਾ।
ਦਬਾ ਦੇਣਾ ਤੈਨੂੰ, ਕਰੀ ਚੱਲੀ।
ਕਰੇਗਾ ਨਾਲ? ਮੇਰੇ ਤਾਂ ਗੋਡੇ ਨਹੀਂ ਤੁਰਦੇ ਹੁਣ, ਦਵਾਈ ਤਾਂ ਨਹੀਂ ਲਿਆ ਕੇ ਦੇਣੀ, ਮੈਂ ਹੀ ਕਰੀ ਜਾਵਾਂ ਸਾਰੀ ਉਮਰ।
ਮੈਨੂੰ ਨਹੀਂ ਪਤਾ ਹੈਗਾ, ਮਾਹੌਲ ਬੜਾ ਖਰਾਬ ਆ, ਠੀਕ ਆ? ਜੇ ਕਿਸੇ ਮੁੰਡੇ ਦੇ ਵਿੱਚ ਦੇਖੀ, ਫਿਰ ਦੇਖੀ ਕੀ ਬਣਦਾ।
ਲੈ ਵੀਰੇ, ਮੈਂ ਮੁੰਡੇ ਨਾਲ ਕਿਉਂ ਦਿਖੂੰਗੀ? ਮੈਂ ਪੜਨ ਜਾਨੀ ਹੈਗੀ ਉੱਥੇ।
ਚੱਲ ਇਹਨੂੰ ਲਿਆ ਦੇ ਰੋਟੀ।
ਕੋਈ ਨਾ, ਤੂੰ ਖਾ ਲੈ, ਸਾਡਾ ਤਾਂ ਸਰ ਜੂ, ਫਿਰ ਤੈਂ ਨੌਕਰੀ ਤੇ ਜਾਣਾ।
ਚਲ ਡੈਡੀ, ਲਿਆਉਣੀ ਆ ਰੋਟੀ।
ਕੋਈ ਨਾ ਪੁੱਤ, ਖਾ ਲੈਣ ਦੇ ਇਹਨੂੰ।
ਤੂੰ ਭੈਣ ਦੇ ਖਸਮ ਨੇ।
ਕਿਵੇਂ ਸੂਈ ਕੁੱਤੀ ਵਾਂਗੂ ਡੇਗ ਰੱਖਿਆ ਮੂੰਹ।
ਤੂੰ ਮੈਥੋਂ ਡਾਂਗ ਨਾ ਖਾ ਲਈਂ, ਮੈਂ ਕਹੀ ਜਾਂਦਾ ਪੁੱਤ ਆ ਮੇਰਾ, ਪੁੱਤ ਆ, ਕਾਹਨੂੰ ਬਰੋਬਰ ਦਾ ਹੋ ਰਿਹਾ।
ਮੂੰਹ 'ਚ ਚਾਂਬਲ ਬੁਲ ਬੁਲ ਬੁਲ।
ਸਾਲਾ 20 ਵਾਰ ਕਿਹਾ ਰੋਟੀ ਖਾਂਦੇ ਨਹੀਂ ਬੋਲਿਆ ਕਰਦੇ, ਗਲ 'ਚ ਬੁਰਕੀ ਅੜ ਜੂ।
ਅੜੂਗੀ ਮੇਰੇ।
ਸਾਲ ਦਾ ਬੇਅਕਲਾ, ਜੰਮ ਕੇ ਪਛਤਾ ਰਿਹਾ। ਮੈਨੂੰ ਤਾਂ ਇੱਕ ਧੀ ਹੋਰ ਦੇ ਦਾ, ਵਿਆਹ ਕੇ ਤਾਂ ਤੋਰਦਾ ਦਾ।
ਮੈਂ ਤਾਂ ਅੰਦਰੇ ਜਾ ਕੇ ਖਾ ਲੈਣਾ।
ਅੰਦਰ ਜਾ ਕੇ ਖਾ ਲੈਣਾ। ਮੇਰੇ ਸਾਲੇ ਦਾ ਰੋਬ ਤਾਂ ਦੇਖ ਕੇ ਮਾਰਦਾ ਹੈਗਾ। ਅੱਤਾ ਦਾ ਵਿਆਹ ਨਹੀਂ ਹੋਇਆ, ਉਹ ਪਤਾ ਨਹੀਂ ਕਿਹੀ ਜੀ ਆਊਗੀ। ਰੱਬਾ ਇਹੀ ਜੀ ਆਵੇ ਜਿਹੜੀ ਇਹਦੇ ਉੱਠਦੇ ਬਹਿੰਦੇ ਮੇਰੇ ਸਾਲੇ ਦੇ ਛਿੱਤਰ ਲਾਵੇ, ਸੁਧਰ ਤਾਂ ਜਾਊਗਾ। ਚੱਲ ਪਹਿਲਾਂ ਇਹਨੂੰ ਹੀ ਖਾ ਲੈਣ ਦੇ ਰੋਟੀ, ਇਹਨੂੰ ਨਿਕਲ ਜਾਣ ਦੇ, ਮੈਂ ਤਾਂ ਬਾਅਦ 'ਚ ਹੀ ਮੰਗਾ ਲਊਂ। ਭਾਈ ਆ। ਆਏ ਹਾਏ।
ਉਹ ਦੀਪ, ਅੱਜ ਫੇਰ ਤਾਂ ਧੁੱਪੇ ਟੀਕੇ ਲਾ ਪਿਆ ਯਾਰ।
ਉਹ ਬਾਈ, ਕੁਛ ਨਹੀਂ ਹੁੰਦਾ ਯਾਰ, ਇੱਕ ਵਾਰ ਹੋਰ ਪੁੱਛ ਲੈਣ ਦੇ।
ਤੈਂ ਉਦੋਂ ਵੀ ਉਹ ਤੋਂ ਸਰਵਿਸ ਕਰਾਈ ਦੀ, ਸਰਵਿਸ ਤੇਰੀ ਅੱਜ ਵੀ ਹੋਊਗੀ।
ਉਹ ਯਾਰ ਕਰ ਲੈਣ ਦੇ, ਜੇ ਮੈਨੂੰ ਪਿਆਰ ਕਰਦੇ ਤਾਂ ਹੀ ਮੇਰੇ ਥੱਪੜ ਮਾਰਦੀ ਆ।
ਉਹ ਮਾਰਦੀ ਆ, ਜੇ ਉਹਦੇ ਭਾਈ ਨੇ ਮਾਰਿਆ ਨਾ ਫੇਰ?
ਉਹਦੇ ਭਾਈ ਨੂੰ ਤਾਂ ਆਪਾਂ ਦੇਖ ਲਾਂਗੇ ਬਾਅਦ ਵਿੱਚ।
ਤੂੰ ਹੀ ਦੇਖ ਲਈਂ ਬਾਅਦ ਚ, ਮੈਂ ਨਹੀਂ ਦੇਖਦਾ ਭਾਈ, ਮੈਂ ਤਾਂ ਦੇਖਿਆ।
ਉਹ ਆ ਗਈ ਬਾਈ।